ਨਾ ਮੇਰਾ ਭਰਾ ਹੈ ਕ੍ਰਿਸ਼ਨ ਲਾਲ ਤੇ ਸ਼ਨੀਵਾਰ ਸ਼ਾਮ ਨੂੰ ਗਿਆ ਸੀ ਮੈਂ ਘਰੋਂ 8:30 ਵਜੇ ਵੀ ਕਹਿੰਦਾ ਮੈਂ ਬੰਦਾ ਕਰਕੇ ਆਣਾ, ਵੀ ਉਸ ਤੋਂ ਬਾਅਦ ਇਹ ਘਰੇ ਨਹੀਂ ਆਇਆ ਤੇ ਸਾਨੂੰ ਬੋਡੀ ਮਿਲੀ ਨਹਿਰ 'ਚ ਇਹਦੀ।
8 ਦਿਨਾਂ ਬਾਅਦ।
8 ਦਿਨਾਂ ਬਾਅਦ।
ਵਿਆਹ ਸੀ ਇਹ?
ਹਾਂਜੀ, ਵਿਆਹ ਹੈ, ਦੋ ਜਵਾਕ ਹੈਗੇ ਆ ਤੇ ਉਹ ਲੋਨ ਲੂਨ ਚੱਕੇ ਹੋਏ ਸੀ, ਉਸ ਕਰਕੇ ਟੈਨਸ਼ਨ ਰਹਿੰਦੀ ਸੀ ਕੁਛ ਤਾਂ ਇਹਨੂੰ। ਮੈਂ ਤੇ ਹੁਣ ਅਸੀਂ ਸਿਵਲ ਹਸਪੀਟਲ ਲੈ ਕੇ ਚੱਲੇ ਹਾਂ।
ਐਸਆਈ ਲੇਖਰਾਜ, ਥਾਣਾ ਖੂਈਖੇੜਾ ਵਿਖੇ ਲੱਗਾ ਹੋਇਆ ਹਾਂ। ਅੱਜ ਸਵੇਰ ਕਿਸੇ ਵੱਲੋਂ ਥਾਣੇ ਇਤਲਾਹ ਦਿੱਤੀ ਗਈ ਕਿ ਮ੍ਰਿਤਕ ਕ੍ਰਿਸ਼ਨ ਲਾਲ ਪੁੱਤਰ ਰਾਮ ਪ੍ਰਤਾਪ ਵਾਸੀ ਚੂੜੀਵਾਲਾ ਧੰਨਾ ਦੀ ਲਾਸ਼ ਜਿਹੜੀ ਹੈ ਚੂੜੀ ਵਾਲੇ ਤੋਂ ਪੱਤਰਾ ਵਾਲੇ ਨੂੰ ਜਾਂਦੀ ਪੱਕੀ ਨਹਿਰ ਵਿੱਚ ਤੈਰਦੀ ਹੋਈ ਮਿਲੀ ਹੈ। ਜੋ ਪਿੰਡ ਦੇ ਲੋਕ ਤੇ ਉਸ ਦੇ ਵਾਰਸਾਂ ਨੂੰ ਪਤਾ ਲੱਗਣ ਤੇ ਉਹਨਾਂ ਨੇ ਲਾਸ਼ ਨਹਿਰ ਵਿੱਚੋਂ ਬਾਹਰ ਕੱਢ ਕੇ ਨਹਿਰ ਦੇ ਕਿਨਾਰੇ ਤੇ ਰੱਖ ਦਿੱਤੀ, ਜਿਸ ਤੇ ਮੈਂ ਕਾਰਵਾਈ ਕਰਨ ਲਈ ਆਇਆ ਹਾਂ ਤੇ ਜਿਸ ਤੇ ਨਰ ਸੇਵਾ ਨਰੈਣ ਸੇਵਾ ਵਾਲੇ ਵੀ ਮੌਕੇ ਤੇ ਪੁੱਜੇ ਹਨ।
ਹਾਂਜੀ, ਦੱਸੋ ਪੂਰਾ।
ਇਹਦਾ ਨਾਮ ਮੇਰਾ ਭਰਾ ਹੈ ਕ੍ਰਿਸ਼ਨ ਲਾਲ ਤੇ ਸ਼ਨੀਵਾਰ ਸ਼ਾਮ ਨੂੰ ਗਿਆ ਸੀ ਮੈਂ ਘਰੋਂ 8:30 ਵਜੇ ਵੀ ਕਹਿੰਦਾ ਮੈਂ ਬੰਦਾ ਕਰਕੇ ਆਣਾ, ਵੀ ਉਸ ਤੋਂ ਬਾਅਦ ਇਹ ਘਰੇ ਨਹੀਂ ਆਇਆ ਤੇ ਸਾਨੂੰ ਬੋਡੀ ਮਿਲੀ ਨਹਿਰ 'ਚ ਇਹਦੀ।
8 ਦਿਨਾਂ ਬਾਅਦ।
8 ਦਿਨਾਂ ਬਾਅਦ।
ਵਿਆਹ ਸੀ ਇਹ?
ਹਾਂਜੀ, ਵਿਆਹ ਹੈ, ਦੋ ਜਵਾਕ ਹੈਗੇ ਆ ਤੇ ਉਹ ਲੋਨ ਲੂਨ ਚੱਕੇ ਹੋਏ ਸੀ, ਉਸ ਕਰਕੇ ਟੈਨਸ਼ਨ ਰਹਿੰਦੀ ਸੀ ਕੁਛ ਤਾਂ ਇਹਨੂੰ। ਮੈਂ ਤੇ ਹੁਣ ਅਸੀਂ ਸਿਵਲ ਹਸਪੀਟਲ ਲੈ ਕੇ ਚੱਲੇ ਹਾਂ।
ਐਸਆਈ ਲੇਖਰਾਜ, ਥਾਣਾ ਖੂਈਖੇੜਾ ਵਿਖੇ ਲੱਗਾ ਹੋਇਆ ਹਾਂ। ਅੱਜ ਸਵੇਰ ਕਿਸੇ ਵੱਲੋਂ ਥਾਣੇ ਇਤਲਾਹ ਦਿੱਤੀ ਗਈ ਕਿ ਮ੍ਰਿਤਕ ਕ੍ਰਿਸ਼ਨ ਲਾਲ ਪੁੱਤਰ ਰਾਮ ਪ੍ਰਤਾਪ ਵਾਸੀ ਚੂੜੀਵਾਲਾ ਧੰਨਾ ਦੀ ਲਾਸ਼ ਜਿਹੜੀ ਹੈ ਚੂੜੀ ਵਾਲੇ ਤੋਂ ਪੱਤਰਾ ਵਾਲੇ ਨੂੰ ਜਾਂਦੀ ਪੱਕੀ ਨਹਿਰ ਵਿੱਚ ਤੈਰਦੀ ਹੋਈ ਮਿਲੀ ਹੈ। ਜੋ ਪਿੰਡ ਦੇ ਲੋਕ ਤੇ ਉਸ ਦੇ ਵਾਰਸਾਂ ਨੂੰ ਪਤਾ ਲੱਗਣ ਤੇ ਉਹਨਾਂ ਨੇ ਲਾਸ਼ ਨਹਿਰ ਵਿੱਚੋਂ ਬਾਹਰ ਕੱਢ ਕੇ ਨਹਿਰ ਦੇ ਕਿਨਾਰੇ ਤੇ ਰੱਖ ਦਿੱਤੀ, ਜਿਸ ਤੇ ਮੈਂ ਕਾਰਵਾਈ ਕਰਨ ਲਈ ਆਇਆ ਹਾਂ ਤੇ ਜਿਸ ਤੇ ਨਰ ਸੇਵਾ ਨਰੈਣ ਸੇਵਾ ਵਾਲੇ ਵੀ ਮੌਕੇ ਤੇ ਪੁੱਜੇ ਹਨ।